ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਟੇਸਟੀ ਰੈਸਪੀ ਲੈ ਕੇ ਆਏ ਹਾਂ, ਜਿਹੜੇ ਹਨ ਸੂਜੀ ਦੇ ਕਟਲੇਟ, ਜੋ ਕਿ ਬਹੁਤ ਹੀ ਕ੍ਰਿਸਪੀ ਬਣਦੇ ਹਨ। ਚਲੋ ਆਪਾਂ ਇਹਨਾਂ ਨੂੰ ਬਣਾਉਣ ਲਈ ਤਿਆਰੀ ਕਰਦੇ ਹਾਂ। ਆਪਾਂ ਨੇ ਇੱਕ ਪੈਨ ਲਿਆ ਏ, ਇਹਦੇ ਵਿੱਚ ਆਪਾਂ ਨੇ 2 ਚਮਚ ਨੇ ਜਿਹੜੇ ਰਿਫਾਈਨਡ ਆਇਲ ਦੇ ਲੈ ਲੈਣੇ ਨੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜੇ ਆ ਅੱਧਾ ਚਮਚ ਤੋਂ ਥੋੜ੍ਹੀ ਜਿਹੀ ਘੱਟ ਲਵਾਂਗੇ ਸਰ੍ਹੋਂ ਦੇ ਦਾਣੇ ਲੈ ਲਾਂਗੇ। ਜਦੋਂ ਸਰ੍ਹੋਂ ਚਟਕਣ ਲੱਗ ਜੂਗੀ ਤੇ ਅੱਧਾ ਚਮਚ ਆਪਾਂ ਇਹਦੇ ਵਿੱਚ ਜੀਰੇ ਦਾ ਪਾ ਲਾਂਗੇ ਤੇ ਇੱਕ ਜਿਹੜੀ ਹਰੀ ਮਿਰਚ ਮੈਂ ਲਈ ਆ ਕੱਟ ਕੇ, ਉਹ ਪਾ ਦੇਵਾਂਗੇ। ਇਹ ਆਪਸ਼ਨਲ ਆ, ਤੁਸੀਂ ਪਾਉਣਾ ਚਾਹੋ ਤਾਂ ਪਾ ਦਿਓ, ਨਹੀਂ ਤਾਂ ਸਕਿੱਪ ਵੀ ਕਰ ਸਕਦੇ ਹੋ। ਮੈਂ 1 ਕੱਪ ਸੀਗਾ ਜਿਹੜਾ ਸੂਜੀ ਦਾ ਲਿਆ ਸੀਗਾ ਤੇ ਨਾਲ ਹੀ ਆਪਾਂ ਨੇ ਚਿੱਲੀ ਫਲੈਕਸ ਪਾਈ ਆ। ਇਹ ਜਿਹੜਾ ਸੂਜੀ ਦਾ 1 ਕੱਪ ਲਿਆ, ਉਹਦੇ ਹਿਸਾਬ ਨਾਲ ਆਪਾਂ ਨੇ 2 ਕੱਪ ਨੇ ਜਿਹੜੇ ਪਾਣੀ ਦੇ ਲੈ ਲੈਣੇ ਨੇ। ਦੇਖੋ, ਹੁਣ ਆਪਾਂ ਨੇ ਪਾਣੀ ਆ ਜਿਹੜਾ ਇਹਦੇ ਵਿੱਚ ਐਡ ਕਰਤਾ ਏ ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਪਾਣੀ ਨੂੰ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ। ਹਲਕਾ ਜਿਹਾ ਇਹਦੇ ਵਿੱਚ ਨੂਣ ਪਾ ਦਾਂਗੇ ਤੇ ਨਾਲੇ ਛੋਟੀ ਅੱਧੀ ਚਮਚ ਇਹਦੇ ਵਿੱਚ ਆਪਾਂ ਪਾਵਾਂਗੇ ਲਾਲ ਮਿਰਚ ਦੀ ਤੇ ਨਾਲੇ ਆਪਾਂ ਅੱਧਾ ਚਮਚ ਕਾਲੀ ਮਿਰਚ ਦਾ ਪਾ ਦਾਂਗੇ ਪਾਊਡਰ। ਕਾਲੀ ਮਿਰਚ ਦੇ ਨਾਲ ਜਿਹੜਾ ਫਲੇਵਰ ਹੈ ਇਹਦਾ ਬਹੁਤ ਹੀ ਸੋਹਣਾ ਆਉਂਦਾ ਹੈ ਤੇ ਬੱਚਿਆਂ ਦੀ ਇਹ ਜਿਹੜੀ ਡਿਸ਼ ਆ ਫੇਵਰਟ ਹੁੰਦੀ ਆ, ਬੱਚੇ ਇਹਨੂੰ ਬੜੇ ਹੀ ਸ਼ੌਂਕ ਦੇ ਨਾਲ ਖਾਂਦੇ ਨੇ। ਇਹਨੂੰ ਤੁਸੀਂ ਰੈਸਪੀ ਨੂੰ ਤੁਸੀਂ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ। ਦੇਖੋ, ਜਿਹੜੀ ਸੂਜੀ ਆ ਇਹ ਪਾਣੀ ਉਬਲਣ ਤੋਂ ਬਾਅਦ ਮੈਂ ਥੋੜ੍ਹੀ ਥੋੜ੍ਹੀ ਕਰਕੇ ਪਾਈ ਆ ਤੇ ਨਾਲ ਹੀ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜੇ ਇਹਦੇ ਵਿੱਚ ਲੰਮਸ ਨਾ ਬਣ ਸਕਣ। ਤੇ ਦੇਖੋ, ਇਹ ਥੋੜ੍ਹੇ ਜਿਹੇ ਪਾਣੀ ਇਹਨੇ ਉਹ ਸੋਕ ਲਿਆ ਏ ਤੇ ਦੇਖੋ, ਇਹਦੀਆਂ ਜਿਹੜੇ ਲੰਮਸ ਬਣੇ ਨੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਕੜਛੀ ਦੇ ਨਾਲ ਮੈਸ਼ ਕਰ ਦੇਣਾ ਏ ਤੇ ਇਹਨੂੰ ਆਪਾਂ ਨੇ 5-7 ਮਿੰਟ ਚੰਗੀ ਤਰ੍ਹਾਂ ਹਿਲਾ ਕੇ ਹਲਕੀ ਫਲੇਮ ਦੇ ਉੱਤੇ ਇਹਨੂੰ ਰਝਾਉਣਾ ਏ। ਦੇਖੋ, ਪਾਣੀ ਆ ਜਿਹੜਾ ਸੂਜੀ ਨੇ ਸਾਰਾ ਸੋਕ ਕਰ ਲਿਆ ਏ ਤੇ ਹੁਣ ਆਪਾਂ ਇਹਨੂੰ ਜਦੋਂ ਤੱਕ ਇਹ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਅੱਗ ਜਿਹੜੀ ਗੈਸ ਦੀ ਆਂਚ ਇਹ ਆਪਾਂ ਹੌਲੀ ਹੀ ਰੱਖਣੀ ਆ, ਤੇਜ਼ ਆਂਚ ਨਾ ਕਰਿਓ, ਫਿਰ ਇਹਨੇ ਥੱਲੇ ਲੱਗਣ ਲੱਗ ਜਾਣਾ ਏ। ਤੇ ਹੁਣ ਦੇਖੋ, ਜਿਹੜਾ ਪਾਣੀ ਆ ਸਾਰਾ ਐਬਜ਼ੌਰਬ ਹੋ ਗਿਆ ਏ ਸੂਜੀ ਦੇ ਵਿੱਚ ਤੇ ਹੁਣ ਆਪਾਂ 5-4 ਮਿੰਟ ਦੇ ਲਈ ਇਹਨੂੰ ਢੱਕ ਕੇ ਰੱਖ ਦਾਂਗੇ ਤਾਂ ਕਿ ਜਿਹੜੀ ਸੂਜੀ ਆ ਚੰਗੀ ਤਰ੍ਹਾਂ ਫੁੱਲ ਸਕੇ। ਦੇਖੋ, ਹੁਣ ਆਪਾਂ ਨੂੰ 5-4 ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇੱਕ ਥਾਲੀ ਜਾਂ ਪਲੇਟ ਕੁਛ ਕੋਈ ਵੀ ਭਾਂਡਾ ਤੁਸੀਂ ਲੈ ਸਕਦੇ ਹੋ, ਉਹਦੇ ਵਿੱਚ ਆਪਾਂ ਇਹ ਜਿਹੜਾ ਡੋ ਆ ਇਹਨੂੰ ਟਰਾਂਸਫਰ ਕਰ ਦਾਂਗੇ।
ਜਿਹੜਾ ਡੋ ਹੈ ਬਹੁਤ ਹੀ ਗਰਮ ਹੈ, ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ। ਤੇ ਤੁਸੀਂ ਇਹਨੂੰ ਫੈਲਾ ਦੇਣਾ ਹੈ, ਫੈਲਾ ਕੇ ਰੱਖ ਦਿਓ ਤਾਂ ਕਿ ਜਲਦੀ ਠੰਡਾ ਹੋ ਜਾਵੇ। ਤੇ ਇਹ ਜਿਹੜੀ ਰੈਸਪੀ ਆ, ਇਹ ਬਹੁਤ ਹੀ ਵਧੀਆ ਹੁੰਦੀ ਹੈ ਤੇ ਬੱਚਿਆਂ ਨੂੰ ਵੀ ਇਹ ਬਹੁਤ ਪਸੰਦ ਆਉਂਦੀ ਆ, ਵੱਡਿਆਂ ਨੂੰ ਵੀ ਆਉਂਦੀ ਆ। ਛੋਟੀ ਮੋਟੀ ਭੁੱਖ ਲਈ ਬਹੁਤ ਹੀ ਆਸਾਨੀ ਦੇ ਨਾਲ ਬਣ ਵੀ ਜਾਂਦੀ ਆ। ਤੇ ਇਹਦੇ ਲਈ ਮੈਂ ਦੋ ਮੀਡੀਅਮ ਸਾਈਜ਼ ਦੇ ਆਲੂ ਸੀਗੇ ਜਿਹੜੇ ਬਰੀਕ ਕੱਦੂਕਸ਼ ਕਰ ਲਏ ਸੀਗੇ। ਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਤਰ੍ਹਾਂ ਬਿਲਕੁਲ ਮੈਸ਼ ਕਰ ਲੈਣਾ ਹੈ ਤਾਂ ਕਿ ਜਿਹੜਾ ਆਲੂ ਔਰ ਸੂਜੀ ਦਾ ਬੈਟਰ ਆ ਇੱਕ ਮਿੱਕ ਹੋ ਸਕੇ। ਤੇ ਹੁਣ ਆਪਾਂ ਨੇ 2 ਚਮਚ ਨੇ ਜਿਹੜੇ ਰਿਫਾਈਨਡ ਆਇਲ ਦੇ ਲੈ ਲੈਣੇ ਆ, ਹੱਥਾਂ ਨੂੰ ਲਾ ਲੈਣਾ ਤੇ ਚੰਗੀ ਤਰ੍ਹਾਂ ਇਹਦੀ ਜਿਹੜੀ ਆਇਲ ਦੀ ਕੋਟਿੰਗ ਆ ਆਪਾਂ ਨੇ ਡੋ ਦੇ ਉੱਪਰ ਕਰਨੀ ਆ। ਤੇ ਨਾਲ ਹੀ ਆਪਾਂ ਇਹਨੂੰ ਇੱਕ ਕਰਕੇ ਇੱਕ ਸਾਰ ਰੱਖ ਦੇਵਾਂਗੇ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਜਿਹੜੀਆਂ ਅੱਗੇ ਆਉਣ ਵਾਲੀਆਂ ਵੀਡੀਓਜ਼ ਨੇ ਉਹ ਤੁਹਾਨੂੰ ਦਿਖ ਸਕਣ, ਤੁਸੀਂ ਦੇਖ ਸਕੋ। ਤੇ ਨਾਲੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਨੂੰ ਆ ਜਿਹੜਾ ਐਂਡ ਤੱਕ ਦੇਖਿਆ ਕਰੋ। ਤੇ ਹੁਣ ਆਪਾਂ ਨੇ ਇੱਕ ਚਮਚ ਆ ਜਿਹੜਾ ਆਇਲ ਦਾ ਉਹ ਹੱਥਾਂ ਨੂੰ ਗਰੀਸ ਕਰ ਲਿਆ ਸੀਗਾ ਤੇ ਨਾਲ ਹੀ ਆਪਾਂ ਇਹਨਾਂ ਦੇ ਛੋਟੇ ਛੋਟੇ ਕਟਲੇਟ ਬਣਾ ਲੈਣੇ ਆ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ, ਤੁਸੀਂ ਗੋਲ ਵੀ ਬਣਾ ਸਕਦੇ ਹੋ, ਟਿੱਕੀ ਸਾਈਜ਼ ਦੇ ਵੀ ਬਣਾ ਸਕਦੇ ਹੋ, ਤੁਹਾਡਾ ਮਨ ਕਰੇ ਤਾਂ ਚੌਰਸ ਵੀ ਬਣਾ ਲਓ ਜਾਂ ਤੁਸੀਂ ਛੋਟੀਆਂ ਛੋਟੀਆਂ ਸਮਾਈਲੀਆਂ ਦੀ ਸ਼ੇਪ ਵੀ ਇਹਨੂੰ ਦੇ ਸਕਦੇ ਹੋ। ਤੇ ਮੈਂ ਆ ਜਿਹੜੇ ਇਹ ਲੰਬੇ ਸਾਈਜ਼ ਦੇ ਵਿੱਚ ਬਣਾ ਲਏ ਨੇ। ਤੇ ਦੇਖੋ, ਜਿਹੜੇ ਕਟਲੇਟ ਬਣਦੇ ਨੇ ਆਪਣੇ, ਇਹ ਬਹੁਤ ਹੀ ਵਧੀਆ ਬਣਦੇ ਨੇ। ਹੱਥਾਂ ਨੂੰ ਜਿਹੜਾ ਤੇਲ ਆ ਉਹ ਜ਼ਰੂਰ ਲਾ ਲਿਓ। ਦੇਖੋ, ਹੁਣ ਮੈਂ ਇਹ ਇੱਕ ਪਲੇਟ ਆ ਜਿਹੜੀ ਤਿਆਰ ਕਰ ਲਈ ਹੈ ਕਟਲੇਟ ਦੀ ਤੇ ਹੁਣ ਆਪਾਂ ਨੇ ਇਹਨੂੰ ਫਰਾਈ ਕਰਨਾ ਹੈ। ਫਰਾਈ ਕਰਨ ਦੇ ਲਈ ਤੇਲ ਆ ਜਿਹੜਾ ਆਪਾਂ ਨੇ ਪੂਰਾ ਗਰਮ ਕਰਨਾ ਹੈ, ਤੇਲ ਆਪਣਾ ਠੰਡਾ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਆਪਣੀ ਗੈਸ ਦੀ ਆਂਚ ਆ ਉਹਨੂੰ ਵੀ ਆਪਾਂ ਪੂਰੀ ਤੇਜ਼ ਰੱਖਾਂਗੇ। ਤੇ ਨਾਲੇ ਆਪਾਂ ਨੇ ਇਹਨਾਂ ਨੂੰ ਠੰਡੇ ਤੇਲ ਦੇ ਵਿੱਚ ਨਹੀਂ ਪਾਉਣਾ, ਆਪਾਂ ਨਾਲ ਦੀ ਨਾਲ ਇਹਨਾਂ ਨੂੰ ਜਿੰਨੇ ਵੀ ਮੈਂ ਬਣਾਏ ਨੇ ਉਹਦੇ ਅੱਧੇ ਇੱਕ ਝੱਟ ਦੇ ਵਿੱਚ ਇਹਦੇ ਵਿੱਚ ਮੈਂ ਪਾ ਦਿੱਤੇ ਨੇ। ਤੇ ਇਹਨਾਂ ਨੂੰ ਹਿਲਾਉਣਾ ਨਹੀਂ ਹੈਗਾ ਜਦ ਤੱਕ ਕਿ ਇਹਨਾਂ ਦੀ ਜਿਹੜੀ ਬਬਲਸ ਨੇ ਉਹ ਘੱਟ ਨਾ ਹੋ ਜਾਣ। ਤੇ ਜਦੋਂ ਹੁਣ ਇਹਨਾਂ ਦੇ ਦੇਖੋ, ਕੜਾਹੀ ਹੈ ਜਿਹੜੀ ਆਪਣੀ ਇਹ ਬਬਲਸ ਦੇ ਨਾਲ ਭਰ ਚੁੱਕੀ ਆ ਤੇ ਜਿੰਨੇ ਕਟਲੇਟ ਆ ਸਕਦੇ ਸੀ ਮੈਂ ਇਹਦੇ ਵਿੱਚ ਪਾਏ ਨੇ। ਦੇਖੋ, ਹੁਣ ਬਬਲਸ ਘੱਟ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਕੜਛੀ ਦੇ ਨਾਲ ਇਹਨਾਂ ਨੂੰ ਉਲਟ ਪਲਟ ਕਰਾਂਗੇ ਤੇ ਦੇਖੋ, ਗੈਸ ਆ ਜਿਹੜੀ ਹੁਣ ਆਪਾਂ ਹੌਲੀ ਕਰ ਦਾਂਗੇ, ਤਾਂ ਕਿ ਜਿਹੜੀ ਮੱਠੀ ਮੱਠੀ ਅੱਗ ਦੇ ਉੱਤੇ ਇਹ ਚੰਗੀ ਤਰ੍ਹਾਂ ਵਿੱਚੋਂ ਨੇ ਜਿਹੜੇ ਪੱਕ ਸਕਣ। ਦੇਖੋ, ਰੰਗ ਆ ਜਿਹੜਾ ਇਹਨਾਂ ਦਾ ਚੇਂਜ ਹੋਣਾ ਸ਼ੁਰੂ ਹੋ ਗਿਆ ਏ। ਦੇਖੋ, ਕਲਰ ਵੀ ਇਹਨਾਂ ਦਾ ਬਹੁਤ ਸੋਹਣਾ ਬਣ ਕੇ ਆਇਆ ਏ। ਇਹਨਾਂ ਨੂੰ ਤੁਸੀਂ ਸਫ਼ਰ ਤੇ ਵੀ ਲਿਜਾ ਸਕਦੇ ਹੋ, ਚਾਹ ਦੇ ਨਾਲ ਖਾਓ, ਦੁੱਧ ਨਾਲ ਖਾਓ, ਜਿੱਦਾਂ ਤੁਹਾਡੇ ਬੱਚੇ ਸੌਸ ਨਾਲ, ਦਹੀਂ ਨਾਲ, ਜਿਹਦੇ ਨਾਲ ਪਸੰਦ ਕਰਦੇ ਆ, ਤੁਸੀਂ ਖਾ ਸਕਦੇ ਹੋ। ਦੇਖੋ, ਜਿਹੜਾ ਕਲਰ ਆ ਬਹੁਤ ਵਧੀਆ ਬਣਿਆ ਏ। ਤੇ ਹੁਣ ਮੈਂ ਤੁਹਾਨੂੰ ਪਲੇਟ ਦੇ ਵਿੱਚ ਨੇ ਜਿਹੜੇ ਕਟਲੇਟ ਕੱਢ ਕੇ ਦਿਖਾਉਂਗੀ। ਕਟਲੇਟ ਬਹੁਤ ਹੀ ਕ੍ਰਿਸਪੀ ਬਣੇ ਨੇ ਤੇ ਉਹ ਮੈਂ ਤੁਹਾਨੂੰ ਕੈਮਰਾ ਬੰਦ ਰਹਿ ਗਿਆ ਸੀ, ਦਿਖਾ ਨਹੀਂ ਪਾਈ ਹੈਗੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਤਾਂ ਮੇਰੀ ਰੈਸਪੀ ਵਧੀਆ ਲੱਗੀ ਹੋਵੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ। ਤੇ ਨਾਲੇ ਵੀਡੀਓ ਦੇ ਐਂਡ ਤੱਕ ਬਣਨ ਲਈ ਤੁਹਾਡਾ ਬਹੁਤ ਹੀ ਧੰਨਵਾਦ। ਸਤਿ ਸ੍ਰੀ ਅਕਾਲ ਜੀ।